ਜੀ ਆਪਾਂ ਤੜਕਾ ਕੱਟ ਲਿਆ ਤੇ ਆਪਾਂ ਤੜਕਾਂਗੇ ਸਾਗ। ਦੁਪਹਿਰੇ ਚਾਵਲ ਬਣਾ ਲਏ ਸੀ ਤੇ ਹੁਣ ਸਾਗ ਤੜਕ ਲਾਂਗੇ। ਮਸ਼ੀਨ ਲਾਈ, ਇੱਧਰ ਆਪਾਂ ਕੱਪੜੇ ਧੋ ਰਹੇ ਹਾਂ। ਅੱਜ ਸ਼ਾਮ ਨੂੰ ਲਾਈ ਮਸ਼ੀਨ। ਠੀਕ ਹੈ, ਮਸ਼ੀਨ 'ਚ ਕੱਪੜੇ ਕੱਢੀਏ। ਬੱਚਿਆਂ ਡਰੈਸਾਂ ਧੋਣ ਵਾਲੀਆਂ ਸੀ ਜ਼ਰੂਰੀ, ਇਸ ਲਈ ਸ਼ਾਮ ਨੂੰ ਲਾ ਲਈ ਮਸ਼ੀਨ ਕੋਲ। ਆਪਾਂ ਸਾਗ ਤੜਕ ਲਾਂਗੇ, ਸਬਜ਼ੀ ਬਣਾਣੀ ਨਹੀਂ ਸੀ। ਹੁਣ ਕੱਪੜੇ ਕੱਢ ਕੇ ਆਈਏ ਮਸ਼ੀਨ 'ਚ।
ਬਸ।
ਜੀ ਦੁਪਹਿਰ ਦਾ ਹੋ ਗਿਆ ਟਾਈਮ, ਸਵੇਰ ਦੇ ਆਪਾਂ ਕੰਮ ਕਾਰ ਕਰ ਲਏ ਸੀ ਤੇ ਆਪਾਂ ਬਣਾਉਣੀ ਹੈ ਜੀ ਸਬਜ਼ੀ। ਸਬਜ਼ੀ ਆਪਾਂ ਕੱਟ ਲਈ ਆਲੂ ਸ਼ਿਮਲਾ ਮਿਰਚਾਂ ਦੀ ਤੇ ਤੜਕਾ ਵੀ ਆਪਾਂ ਕੱਟ ਕੇ ਰੱਖ ਲਿਆ ਸੀ। ਤੇ ਆਪਾਂ ਲਾਉਂਦੇ ਸਬਜ਼ੀ ਨੂੰ ਤੜਕਾ, ਕਿਉਂਕਿ ਆਪਾਂ ਬਣਾਇਆ ਸੀ ਉਹਦਾ ਸਾਗ ਤੇ ਹੁਣ ਸਾਗ ਨੂੰ ਦਿਲ ਨਹੀਂ ਕਰ ਰਿਹਾ, ਹੁਣ ਆਪਾਂ ਸਬਜ਼ੀ ਬਣਾਉਂਦੇ ਆ। ਬੱਚੇ ਵੀ ਕਹਿ ਕੇ ਗਏ ਸਬਜ਼ੀ ਬਣਾਓ ਜੀ। ਤੇ ਜੀ ਕੜਾਈ ਆਪਾਂ ਰੱਖ ਕੇ, ਕੜਾਈ ਗਰਮ ਹੋ ਚੱਲੀ, ਹਵਾ ਚੱਲਦੀ ਹੈ, ਠੰਡ ਜਿਹੀ ਹੋ ਜਾਂਦੀ ਹੈ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਅੱਜ ਆਪਾਂ ਸਬਜ਼ੀ ਬਣਾਉਂਦੇ ਹਾਂ, ਨਾਲ ਚਾਹ ਬਣਾਉਂਦੇ ਹਾਂ ਥੋੜ੍ਹੀ ਜਿਹੀ। ਕੋਈ ਆ ਗਏ।
ਜੀ ਆਪਾਂ ਚਾਹ ਦੇ ਲਈਏ ਤੇ ਬਸ ਤੜਕਾ ਵੀ ਆਪਣਾ ਹੋ ਚੱਲਿਆ ਸਬਜ਼ੀ ਦਾ। ਜੀ ਆਪਾਂ ਗੁੰਨਦੇ ਕੋਲ ਆਟਾ। ਆਟਾ ਗੁੰਨ ਲਈਏ। ਜੀ ਆਟਾ ਆਪਾਂ ਗੁੰਨ ਲਿਆ ਤੇ ਸਬਜ਼ੀ ਵੀ ਬਣ ਚੱਲੀ। ਹੁਣ ਬੱਚਿਆਂ ਦੇ ਆਉਣ ਦਾ ਹੋ ਗਿਆ ਟਾਈਮ ਤੇ ਸਬਜ਼ੀ ਆਪਾਂ ਬਣਾ ਲਈ, ਆਟਾ ਗੁੰਨ ਕੇ ਰੱਖ ਲਿਆ। ਬੱਚੇ ਆਣਗੇ ਫਿਰ ਰੋਟੀ ਬਣਾਉਂਦੇ ਆ, ਹੌਲੀ ਹੌਲੀ ਬਣ ਜਾਏਗੀ ਸਬਜ਼ੀ। ਲਓ ਜੀ, ਸਬਜ਼ੀ ਆਪਾਂ ਘੱਟ ਗੈਸ ਕਰਕੇ ਰੱਖ ਦਿੱਤੀ। ਥੋੜ੍ਹੇ ਜਿਹੇ ਭਾਂਡੇ ਪਏ ਸੀ ਚਾਹ ਵਾਲੇ, ਆਪਾਂ ਮਾਂਜ ਲਏ ਤੇ ਬਸ ਹੁਣ ਬੱਚਿਆਂ ਦੇ ਆਉਣ ਦਾ ਹੋ ਗਿਆ ਟਾਈਮ। ਬਾਹਰ ਹਵਾ ਬਹੁਤ ਚੱਲਦੀ ਹੈ ਹੁਣ, ਧੁੱਪ ਵੀ ਤੇ ਹਵਾ ਵੀ ਬਹੁਤ ਹੁੰਦੀ ਹੈ। ਗਏ ਨੇ ਤੇ ਜਾਣਾ ਸੀ, ਕਿੰਨਾ ਹੀ ਖਲਾਰਾ ਪਾਇਆ। ਆਪਾਂ ਚੱਕਦੇ ਹਾਂ ਜੀ ਖਲਾਰਾ। ਕਾਫੀ ਕੱਪੜੇ ਖਿਲਾਰ ਗਏ ਨੇ, ਇੱਕ ਕੱਪੜਾ ਕੱਢਣਾ ਹੁੰਦਾ ਸਾਰੇ ਖਿਲਾਰ ਜਾਂਦੇ ਨੇ। ਲਓ ਜੀ, ਬੱਚੇ ਕੱਪੜੇ ਬਦਲ ਕੇ ਬੈਠ ਗਏ, ਸਕੂਲ ਤੋਂ ਆਏ ਸੀ, ਲਾਇਆ ਟੀਵੀ ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ। ਆਪਾਂ ਚੱਲਦੇ ਹਾਂ ਰਸੋਈ 'ਚ ਤੇ ਆਪਾਂ ਰੋਟੀ ਬਣਾ ਕੇ ਦਿੰਦੇ ਬੱਚੇ ਨੂੰ। ਟਾਈਮ ਕਾਫੀ ਹੋ ਜਾਂਦਾ ਕਿਉਂਕਿ ਲੇਟ ਆ ਜਾਂਦੇ ਸਕੂਲੋਂ ਆਉਂਦੇ ਆ ਤੇ ਫਿਰ ਆ ਕੇ ਰੋਟੀ ਰੋਟੀ ਖਾਂਦੇ। ਪੰਜ ਵਜੇ ਨਾਲ ਟਿਊਸ਼ਨ ਜਾਣਾ ਹੁੰਦਾ, ਨਾਲ ਹੀ ਟਾਈਮ ਹੋ ਜਾਂਦਾ।
ਕਿ ਸ਼ਾਇਦ ਤੁਹਾਡੇ
ਹੂੰ ਲਓ ਜੀ, ਬੱਚੇ ਜਾ ਰਹੇ ਟਿਊਸ਼ਨ। ਰੋਟੀ ਖਾਂਦੇ ਖਾਂਦੇ ਟਾਈਮ ਹੋ ਜਾਂਦਾ ਟਿਊਸ਼ਨ ਦਾ।
ਤੂੰ ਕੋਈ ਹੋਰ ਲੈ ਲੈ।
ਜੀ, ਰੋਟੀ ਆਪਾਂ ਬਣਾ ਲਈ, ਬੱਚੇ ਖਾ ਰਹੇ ਨੇ ਬੈਠੇ ਤੇ ਉੱਧਰ ਲਗਾਇਆ ਟੀਵੀ। ਤੇ ਬਾਹਰ ਹਨੇਰਾ ਹੋ ਗਿਆ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। Bye bye.